A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ kurali ਸ਼ਹਿਰ ਦੇ ਵਿੱਚ ਇਸ ਵੇਲੇ ਅਸੀਂ ਚੰਡੀਗੜ੍ਹ ਰੋਡ ਤੇ ਖਾਲਸਾ ਸਕੂਲ ਦੇ ਬਿਲਕੁਲ ਅੱਗੇ ਖੜ੍ਹੇ ਹਾਂ, ਜਿੱਥੇ ਕਿ ਤੁਸੀਂ ਇਹ ਪਿੱਛੇ ਦੇਖ ਸਕਦੇ ਹੋ ਇਹ ਲੰਗਰ ਲੱਗਿਆ ਹੋਇਆ ਹੈ। ਸ਼੍ਰੀ ਸਨਾਤਨ ਯੁਵਾ ਮੰਡਲ kurali ਦੇ ਵੱਲੋਂ ਜੋ ਇਹ ਹਰ ਸਾਲ ਲੰਗਰ ਲਗਾਇਆ ਜਾਂਦਾ ਹੈ, ਚਾਹ ਅਤੇ ਬਿਸਕੁਟਾਂ ਦਾ ਲੰਗਰ, ਇਹਨਾਂ ਨੌਜਵਾਨਾਂ ਦੇ ਦੁਆਰਾ ਇੱਕ ਬਹੁਤ ਵੱਡੇ ਉਪਰਾਲੇ ਦੇ ਨਾਲ ਜੋ ਇਹ ਲੰਗਰ ਹਰ ਸਾਲ ਇੱਥੇ ਲਗਾਇਆ ਜਾਂਦਾ ਹੈ ਅਤੇ ਹਰ ਸਾਲ ਅਸੀਂ ਇਹਨਾਂ ਦੀ ਕਵਰੇਜ ਵੀ ਕਰਦੇ ਹਾਂ। ਤੇ ਅੱਜ ਇਹ ਲੰਗਰ ਫੇਰ ਲਗਾਇਆ ਗਿਆ ਹੈ। ਅੱਜ ਇੱਥੇ ਇਸ ਲੰਗਰ ਦੀ ਇੱਕ ਖੁਸ਼ੀ ਹੋਰ ਵੀ ਹੈ, ਜੋ ਪਿਛਲੇ ਸਾਲ ਸ਼੍ਰੀ ਰਾਮ ਮੰਦਰ ਅਯੋਧਿਆ ਦੇ ਵਿੱਚ ਮੰਦਰ ਦਾ ਆਯੋਜਨ ਕੀਤਾ ਗਿਆ ਸੀ, ਉਸ ਦੀ ਖੁਸ਼ੀ ਦੇ ਵਿੱਚ ਵੀ ਇਹ ਜੋ ਉਸ ਦਾ ਇੱਕ ਪੂਰਾ ਸਾਲ ਹੋ ਗਿਆ ਉਸ ਮੰਦਰ ਬਣੇ ਨੂੰ, ਉਹ ਵੀ ਇੱਕ ਖੁਸ਼ੀ ਇਸ ਖੁਸ਼ੀ ਦੇ ਨਾਲ ਜੁੜ ਗਈ। ਤੇ ਆਓ ਆਪਾਂ ਗੱਲਬਾਤ ਕਰਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਇਹ ਸਾਰੀਆਂ ਤਸਵੀਰਾਂ।
राम सिया राम सिया राम जय जय राम, राम सिया राम सिया राम जय जय राम, राम सिया राम सिया राम जय जय राम, राम सिया राम सिया राम जय जय राम। मेरे तन मन धड़कन में सिया राम राम है, मन मंदिर के दर्पण में सिया राम राम है। तू ही सिया का राम, राधा का तू ही श्याम, जन्मों जन्म का ही ये साथ है। मीरा का तू भजन, भजते हरि पवन, तुलसी में भी लिखी ये बात है। मंगल भवन अमंगल हारी, द्रवहु सुदशरथ अजर बिहारी। राम सिया राम सिया राम जय जय राम, राम सिया राम सिया राम जय जय राम, राम सिया राम सिया राम जय जय राम, राम सिया राम सिया राम जय जय राम। मंगल भवन मंगल हारी, सिया राम सिया राम जय जय राम। मंगल भवन मंगल हारी, सिया राम सिया राम द्रवहु सुदशरथ अजिर बिहारी, जय जय राम। राम सिया राम सिया राम जय जय राम। राम सिया राम सिया राम जय जय राम। राम सिया राम सिया राम जय जय राम।
ਹਾਂਜੀ ਵੀਰ ਜੀ, ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਰਿਸ਼ਭ ਭਾਰਦਵਾਜ ਹੈ।
ਜੀ, ਸੋ ਅੱਜ ਇਹ ਲੰਗਰ ਲਗਾਇਆ ਗਿਆ ਖਾਲਸਾ ਸਕੂਲ ਦੇ ਬਿਲਕੁਲ ਸਾਹਮਣੇ ਜੋ ਚੰਡੀਗੜ੍ਹ ਰੋਡ ਤੇ, ਸੋ ਚਾਹ ਦਾ ਤੇ ਬਿਸਕੁਟ ਦਾ, ਤੇ ਬੜੀ ਠੰਡ ਵੀ ਬਹੁਤ ਹੈ।
ਹਾਂਜੀ।
ਕੀ ਕਹੋਗੇ?
ਅਸੀਂ ਲੰਗਰ ਲਾਇਆ ਹੈ, ਅ, ਅੱਜ ਅਯੋਧਿਆ ਦੇ ਅ, ਉਹਦਾ ਸ਼ੁਭ ਦਿਨ ਹੈ, ਇਸ ਕਰਕੇ ਅਸੀਂ ਲੰਗਰ ਲਾਇਆ।
ਜਿਹੜਾ ਰਾਮ ਮੰਦਿਰ ਬਣਾਇਆ ਗਿਆ ਸੀ, ਉਹਦਾ ਪਹਿਲਾ ਸਾਲ ਹੈ।
ਰਾਮ ਮੰਦਰ ਰਾਮ ਮੰਦਰ ਬਣਾਇਆ ਗਿਆ ਸੀ, ਉਸ ਦੇ ਲਈ ਅਸੀਂ ਪਹਿਲਾ ਸਾਲ ਹੈ। ਅਸੀਂ ਉਸ ਦੇ ਦੌਰਾਨ ਲੰਗਰ ਹਰ ਸਾਲ ਹੁਣ ਤੱਕ ਲਾਉਂਦੇ ਰਹੇ ਹਾਂ ਅਤੇ ਹਰ ਸਾਲ ਲਾਉਂਗੇ ਇੱਦਾਂ ਹੀ ਚਾਹ ਬਿਸਕੁਟਾਂ ਦਾ।
ਜੀ ਜੀ
ਬਾਕੀ ਅ, ਸਾਨੂੰ ਬਹੁਤ ਖੁਸ਼ੀ ਹੋਈ ਕਿ ਅਸੀਂ ਲੰਗਰ ਲਾਇਆ ਇੱਥੇ।
ਜੀ ਸੋ ਇਹ ਮਤਲਬ ਕਿ ਤੁਹਾਡਾ ਕੋਈ ਕਲੱਬ ਹੈ ਜਾਂ ਮੰਡਲ ਹੈ, ਕੀ ਕਹੋਗੇ?
ਅਸੀਂ ਸਾਰੇ ਅ, ਸਨਾਤਨ ਧਰਮ ਗਰੁੱਪ ਹੈ ਸਾਡਾ, ਅਸੀਂ ਸਾਰੇ ਮਿਲ ਕੇ ਦੋਸਤ ਲਾਉਂਦੇ ਹਾਂ।
ਜੀ ਜੀ ਸੋ ਵੀਰ ਜੀ, ਇਹ ਲੰਗਰ ਪਹਿਲਾਂ ਵੀ ਤੁਹਾਡੇ ਵੱਲੋਂ ਹਰ ਸਾਲ ਇੱਥੇ ਲਗਾਇਆ ਜਾਂਦਾ ਹੈ ਨਾ ਜੀ?
ਹਾਂਜੀ, ਲਗਾਇਆ ਜਾਂਦਾ।
ਹਾਂਜੀ
ਤੇ ਇਸ ਵਾਰ ਤਾਂ ਚਲੋ ਮੰਨ ਲਓ ਕਿ ਆਪਾਂ ਕਹਿ ਦਿੰਦੇ ਆ ਕਿ ਸ਼੍ਰੀ ਰਾਮ ਜੀ ਦਾ ਜੋ ਉੱਥੇ ਮੰਦਿਰ ਬਣਾਇਆ ਉਹ ਖੁਸ਼ੀ ਹੈ, ਤੇ ਪਹਿਲਾਂ ਵੀ ਤੁਸੀਂ ਇਹ ਹਰ ਸਾਲ ਲਗਾਉਂਦੇ ਰਹਿੰਦੇ ਆ
ਹਾਂਜੀ ਹਾਂਜੀ
ਹਾਂਜੀ, ਲਗਾਉਂਦੇ ਰਹਿੰਦੇ।
ਹੈ ਨਾ ਜੀ? ਸਾਰੀ ਮੰਡਲ ਦੇ ਤੁਹਾਡਾ ਉਹ ਹੈ ਮਤਲਬ ਸਹਿਯੋਗ।
ਹਾਂਜੀ, ਸਾਰਾ ਮੰਡਲ,
ਹਾਂਜੀ, ਸਾਰਾ ਮੰਡਲ।
ਹਾਂਜੀ,
ਚਾਹੇ ਉਹ ਬਾਹਰ ਹੈ, ਕੋਈ ਬਾਹਰ ਬੈਠਾ, ਉਹਦਾ ਵੀ ਸਹਿਯੋਗ ਹੈ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਉਹ ਵੀ ਉਹ ਸਪੋਰਟ ਕਰ ਰਹੇ ਹੈ ਕਿ ਲਾਓ, ਸੰਗਤ ਆਉਂਦੀ ਹੈ, ਖਾ ਕੇ ਜਾ ਰਹੀ ਹੈ।
ਹਾਂਜੀ,
ਹਾਂਜੀ, ਬਾਕੀ ਜੈ ਸ਼੍ਰੀ ਰਾਮ, ਜੈ
ਬਿਲਕੁਲ ਜੀ, ਬਿਲਕੁਲ। ਹਾਂ, ਜੈ ਸ਼੍ਰੀ ਰਾਮ, ਜੈ
ਜੈ ਸ਼੍ਰੀ
ਸ਼੍ਰੀ ਰਾਮ,
ਸ਼੍ਰੀ ਰਾਮ,
ਰਾਮ, ਜੈ ਸ਼੍ਰੀ
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਸਾਡਾ ਮੇਨ ਮਕਸਦ ਹੈ ਕੋਈ ਸਾਡੇ ਅ, ਇੱਥੇ ਆ ਕੇ ਖਾਲੀ ਨਾ ਜਾਵੇ।
ਜੀ ਬਿਲਕੁਲ ਜੀ।
ਹਾਂਜੀ, ਕੋਈ ਵੀ ਆਵੇ, ਕਿਸੇ ਨੂੰ ਵੀ ਕਿਸੇ ਚੀਜ਼ ਦੀ ਹੈਲਪ ਦੀ ਜ਼ਰੂਰਤ ਹੈ, ਉਹ ਵੀ ਅਸੀਂ ਕਰੂੰਗੇ।
ਅੱਛਾ ਜੀ, ਮਤਲਬ ਉਹ ਕਿਸ ਤਰ੍ਹਾਂ ਦਾ, ਮਤਲਬ ਕਿ ਕੀ?
ਹਾਂਜੀ, ਜੈਸੇ ਕਿਸੇ ਨੂੰ ਕੋਈ ਅ, ਕੋਈ ਬਿਮਾਰ ਹੈ, ਕਿਸੇ ਨੂੰ ਮੈਡੀਕਲ ਦੀ ਅ, ਉਹ ਚਾਹੀਦੀ ਹੈ ਜਾਂ ਕੋਈ ਹੋਰ ਸੇਵਾ ਚਾਹੀਦੀ ਹੈ ਸਾਤੋਂ, ਅਸੀਂ ਉਹ ਵੀ ਕਰੂੰਗੇ।
ਹਾਂਜੀ, ਓਕੇ ਜੀ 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 ਜੀ। ਕਿਸੇ ਨੂੰ ਵੀ ਕੋਈ ਸਹੂਲਤ ਚਾਹੀਦੀ ਹੈ, ਕੋਈ ਭਾਵੇਂ ਉਹ ਪੜ੍ਹਨ ਦੇ ਵਿੱਚ ਕਿਤਾਬਾਂ ਦੀ ਹੋਵੇ ਜਾਂ ਜਾਂ ਫਿਰ
ਕਿਤਾਬਾਂ ਕਿਤਾਬਾਂ ਦੀ ਹੋਵੇ, ਮੈਡੀਕਲ, ਬਾਕੀ ਫੈਮਿਲੀ ਦੀ ਕੋਈ ਵੀ ਉਹ ਹੋਵੇ, ਅਸੀਂ ਹੈਲਪ ਕਰਨ ਲਈ ਤਿਆਰ ਹਾਂ।
ਜੀ। ਵਾਹ ਜੀ ਵਾਹ, ਜਾਣੀ ਤੁਹਾਡੇ ਜੋ ਮੰਡਲ ਦੇ ਵੱਲੋਂ ਇਹੋ ਜਿਹੀਆਂ ਸੇਵਾ ਭਾਵਨਾ ਵੀ ਕੀਤੀਆਂ ਜਾਂਦੀਆਂ ਨੇ ਜੀ।
ਹਾਂਜੀ, ਜੈ ਸ਼੍ਰੀ ਰਾਮ।
ਸੋ ਬਹੁਤ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ।
ਜੈ ਸ਼੍ਰੀ ਰਾਮ।